ਸਤਿ ਸ਼੍ਰੀ ਅਕਾਲ ਜੀ। ਆਮ ਆਦਮੀ ਪਾਰਟੀ ਵੱਲੋਂ ਜਿੱਥੇ ਕਿਹਾ ਜਾਂਦਾ ਸੀ ਕਿ ਨੀਂਹ ਪੱਥਰਾਂ ਦੇ ਉੱਤੇ ਮਿਸਤਰੀਆਂ ਤੇ ਮਜ਼ਦੂਰਾਂ ਦੇ ਨਾਮ ਹੋਣਗੇ, ਉਹਨਾਂ ਦੀ ਤਾਂ ਤੁਸੀਂ ਗੱਲ ਛੱਡੋ, ਇੱਥੇ ਤਾਂ ਹੁਣ ਹਲਕੇ ਦੇ ਆਗੂਆਂ ਦੇ ਨਾਮ ਵੀ ਜਿਹੜੇ ਨੀਂਹ ਪੱਥਰਾਂ ਤੋਂ ਗਾਇਬ ਹੋ ਗਏ ਆ। ਥਾਪਰ ਮਾਡਲ ਛੱਪੜ ਦਾ ਜਿਹੜਾ ਨੀਂਹ ਪੱਥਰ ਹੈ ਉਹ ਰੱਖਿਆ ਗਿਆ। ਸ਼੍ਰੀ ਅਮਨ ਅਰੋੜਾ ਜੀ ਕੈਬਨਿਟ ਮੰਤਰੀ ਉਦਘਾਟਨ ਕਰਨ ਦੇ ਲਈ ਪਹੁੰਚਣਗੇ। ਉਹਨਾਂ ਦੇ ਨਾਲ ਜਗਦੀਪ ਸਿੰਘ ਕਾਕਾ ਬਰਾੜ ਐਮਐਲਏ ਜੋ ਮੁਕਤਸਰ ਸਾਹਿਬ ਤੋਂ, ਦਵਿੰਦਰ ਸਿੰਘ ਲਾਡੀ ਢੋਸ ਜੋ ਹਲਕਾ ਧਰਮਕੋਟ ਦੇ ਐਮਐਲਏ ਆ, ਉਹ ਪਹੁੰਚਣਗੇ। ਤਾਂ ਗਿੱਦੜਬਾਹਾ ਹਲਕੇ ਦੇ ਜਿੰਨੇ ਵੀ ਆਗੂ ਹੈ ਉਹਨਾਂ ਦੇ ਨਾਂ ਕਿਤੇ ਨਾ ਕਿਤੋਂ ਨੀਂਹ ਪੱਥਰ ਤੋਂ ਗਾਇਬ ਕਰ ਦਿੱਤੇ ਗਏ ਹੈ। ਇਸ ਦੇ ਨਾਲ ਨਾਲ ਵੱਡੀ ਗੱਲ ਇਹ ਵੀ ਹੈ ਕਿ ਜੋ ਥਾਪਰ ਮਾਡਲ ਬਣਾਇਆ ਗਿਆ, ਜਿਹੜੀਆਂ ਡਿੱਗੀਆਂ ਬਣਾਈਆਂ ਗਈਆਂ, ਉਹਨਾਂ ਨੂੰ ਮੌਕੇ ਤੇ ਰਿਪੇਅਰ ਵੀ ਕੀਤਾ ਜਾ ਰਿਹਾ ਮੰਤਰੀਆਂ ਦੇ ਆਉਣ ਤੋਂ ਪਹਿਲਾਂ। ਜਿੱਥੋਂ ਕਿਤੋਂ ਸੀਮੈਂਟ ਲੱਥਾ ਹੋਇਆ ਸੀ, ਤੇੜਾਂ ਚੱਲੀਆਂ ਹੋਈਆਂ ਸੀ, ਤਾਂ ਉਹਨਾਂ ਨੂੰ ਦੁਬਾਰਾ ਜਿਹੜਾ ਕਰੰਡੀ ਚਲਾਈ ਗਈ ਹੈ। ਮੰਤਰੀਆਂ ਦੇ ਆਉਣ ਤੋਂ ਪਹਿਲਾਂ ਉਸ ਦੀ ਜਿਹੜੀ ਰਿਪੇਅਰ ਉਹ ਕੀਤੀ ਗਈ ਹੈ।
ਗਿੱਦੜਬਾਹਾ ਨੂੰ ਲੈ ਕੇ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਗਿੱਦੜਬਾਹਾ ਦੇ ਵਿੱਚ ਚੋਣ ਸਰਗਰਮੀਆਂ ਚੱਲ ਰਹੀਆਂ ਹੈ ਤੇ ਇਧਰੋਂ ਉਮੀਦਵਾਰ ਕਦੇ ਇੱਧਰ ਤੇ ਕਦੇ ਉੱਧਰ, ਲਗਾਤਾਰ ਜਿਹੜਾ ਇਹ ਚੱਲ ਰਿਹਾ ਹੈ। ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਮੁੱਢਲੀ ਆਈਡੀਓਲੋਜੀ ਸੀਗੀ ਉਹਨੂੰ ਲੈ ਕੇ ਗੱਲਬਾਤ ਕਰਾਂਗੇ। ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ 'ਚ ਜਦੋਂ ਭਗਵੰਤ ਸਿੰਘ ਮਾਨ ਸੱਤਾ ਦੇ ਵਿੱਚ ਨਹੀਂ ਸੀ ਤਾਂ ਉਦੋਂ ਅਕਸਰ ਕਹਿੰਦੇ ਹੁੰਦੇ ਸੀਗੇ ਇਹਨਾਂ ਨੀਂਹ ਪੱਥਰਾਂ ਦੇ ਉੱਤੇ ਜਿਹੜੇ ਮਿਸਤਰੀ ਨੇ, ਕੰਮ ਕਰਨ ਵਾਲੇ ਮਜ਼ਦੂਰ ਨੇ, ਉਹਨਾਂ ਦਾ ਇਹਨਾਂ ਤੇ ਨਾਂ ਹੋਊਗਾ। ਪਰ ਇੱਥੇ ਹੈਰਾਨੀ ਦੀ ਗੱਲ ਹੈ, ਗਿੱਦੜਬਾਹਾ ਦੇ ਵਿੱਚ ਬਾਈ ਇਲੈਕਸ਼ਨ ਹੈ, ਇਲੈਕਸ਼ਨ ਨੂੰ ਲੈ ਕੇ ਪੂਰੀ ਸਰਗਰਮੀ ਚੱਲ ਰਹੀ ਹੈ। ਤਾਂ ਇੱਧਰ ਤੁਸੀਂ ਬੋਰਡ ਦੇਖੋਗੇ, ਇਹ ਬੋਰਡ ਤੇ ਉੱਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਰੱਖਿਆ, ਇਹਨਾਂ ਨੇ ਬਣਵਾਇਆ ਗਿਆ ਜਿਹੜਾ ਬੋਰਡ ਹੈ, ਤਾਂ ਲਿਖਾਂਗੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਜਿਹੜਾ ਇਹ ਬੋਰਡ ਹੈ, ਇਹ ਪਿੰਡ ਗੁਰੂਸਰ ਵਿਖੇ ਛੱਪੜ ਦੀ ਰੈਨੋਵੇਸ਼ਨ ਅਨੁਮਾਨਿਤ ਲਾਗਤ ਬਾਈ ਲੱਖ ਸਤਵੰਜਾ ਹਜ਼ਾਰ ਦਾ ਨੀਂਹ ਪੱਥਰ ਹੈ ਜਿਹੜਾ ਇਹ ਸ਼੍ਰੀ ਅਮਨ ਅਰੋੜਾ ਜੀ ਮਾਨਯੋਗ ਮੰਤਰੀ ਨੇ ਕੈਬਨਿਟ, ਉਹਨਾਂ ਵੱਲੋਂ ਰੱਖਿਆ ਜਾਣਾ। ਤਾਂ ਇਧਰਲੇ ਪਾਸੇ ਦਵਿੰਦਰਜੀਤ ਸਿੰਘ ਜੀ ਲਾਡੀ ਢੌਂਸ ਜਿਹੜੇ ਨੇ ਮਾਨਯੋਗ ਐਮਐਲਏ ਨੇ ਧਰਮਕੋਟ ਹਲਕੇ ਦੇ, ਉਹ ਨੇ। ਤਾਂ ਇਧਰਲੇ ਪਾਸੇ ਜਗਦੀਪ ਸਿੰਘ ਕਾਕਾ ਬਰਾੜ ਹਲਕਾ ਸ਼੍ਰੀ ਮੁਕਤਸਰ ਸਾਹਿਬ ਉਹ ਨੇ। ਤਾਂ ਉਦਘਾਟਨ ਦਾ ਜਿਹੜਾ ਕੱਲ ਨੂੰ ਹੋਣਾ ਛੇ ਨੌ ਦੋ ਹਜ਼ਾਰ ਚੌਵੀ ਨੂੰ, ਯਾਨੀ ਕਿ ਕੱਲ ਵਾਲੇ ਦਿਨ ਉਦਘਾਟਨ ਹੋਣਾ, ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਚੱਲ ਰਹੀਆਂ। ਤਾਂ ਇੱਥੇ ਮਜ਼ਦੂਰ ਵੀ ਕੰਮ ਕਰ ਰਹੇ ਨੇ, ਇਹ ਮਜ਼ਦੂਰਾਂ ਵੱਲੋਂ ਬਣਾਇਆ ਗਿਆ ਪਿੰਡ ਗੁਰੂਸਰ ਹੈ, ਆਪਣਾ ਆਪਣਾ ਨਗਰ ਹੈ। ਤਾਂ ਇੰਟਰਟੇਲ ਲੋਕ ਲਈ ਗਈ ਹੈ, ਤਾਂ ਉਹਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ। ਕਿਤੇ ਨਾ ਕਿਤੇ ਜਿਹੜਾ ਬਾਈ ਲੱਖ ਸਤਵੰਜਾ ਹਜ਼ਾਰ ਰੁਪਏ ਦਾ ਜਿਹੜਾ ਇਹ ਤਿਆਰ ਹੋਣਾ ਸਾਰਾ ਹਜੇ ਅਧੂਰਾ, ਪੂਰਾ ਹਜੇ ਕਰਨ ਵਾਲਾ। ਇੱਧਰਲਾ ਪਾਸਾ ਦਿਖਾਵਾਂਗੇ ਤੁਹਾਨੂੰ, ਤਾਂ ਇਹ ਅਧੂਰਾ। ਤਾਂ ਦੂਜੀ ਗੱਲ ਇੱਥੇ ਇਹ ਆਉਂਦੀ ਆ, ਤੁਸੀਂ ਇਹ ਬੋਰਡ ਦੇਖਿਆ ਹੋਣਾ, ਇੱਥੇ ਤੁਸੀਂ ਦੇਖੋਗੇ ਨਾ ਤਾਂ ਸੁਖਜਿੰਦਰ ਕੌਣੀ ਜਿਹੜੇ ਨੇ ਚੇਅਰਮੈਨ ਨੇ ਪਲੈਨਿੰਗ ਬੋਰਡ, ਉਹਨਾਂ ਦਾ ਨਾਂ ਦਿਸੂਗਾ ਤੁਹਾਨੂੰ, ਨਾ ਹੀ ਇਹਦੇ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਪ੍ਰਿਤਪਾਲ ਸ਼ਰਮਾ ਜੀ, ਉਹਨਾਂ ਦਾ ਨਾਂ ਦਿਸੂਗਾ।
ਨਾ ਹੀ ਇੱਥੋਂ ਦੇ ਜਿਹੜੇ ਬਲਾਕ ਪ੍ਰਧਾਨ ਨੇ ਜਾਂ ਵਲੰਟੀਅਰ ਨੇ ਉਹਨਾਂ ਦਾ ਨਾਂ ਤਾਂ ਕੀ ਇੱਥੇ ਹੋਣਾ ਸੀ। ਉਸ ਤੋਂ ਅਗਲੀ ਗੱਲ, ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ, ਚਰਚਾ ਇਹ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਜਾਣਾ। ਉਸ ਤੋਂ ਪਹਿਲਾਂ ਇੱਕ ਪੋਸਟਰ ਨੂੰ ਲੈ ਕੇ ਵੀ ਚਰਚਾ ਦੇ ਵਿੱਚ ਆ ਜਾਂਦੇ ਨੇ, ਤਾਂ ਪੋਸਟਰ ਦੇ ਵਿੱਚ ਵੀ ਜਿਹੜੀ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਉਹਨਾਂ ਦੀ ਫੋਟੋ ਗਾਇਬ ਰਹਿੰਦੀ ਆ, ਤਾਂ ਇੱਥੋਂ ਨੀਂਹ ਪੱਥਰ ਚੋਂ ਵੀ ਉਹਨਾਂ ਦੀ ਕਿਤੇ ਨਾ ਕਿਤੇ ਨਾਂ ਗਾਇਬ ਆ। ਤਾਂ ਇਸ ਨੂੰ ਕੀ ਸਮਝਿਆ ਜਾਵੇ, ਇਹ ਆਪਾਂ ਦਰਸ਼ਕਾਂ ਤੇ ਛੱਡ ਦਿਆਂਗੇ। ਤਾਂ ਦੂਜੇ ਪਾਸੇ ਇਹ ਜਿਹੜਾ ਗੁਰੂਸਰ ਪਿੰਡ ਹੈ, ਇੱਥੇ ਚੱਲ ਰਿਹਾ ਚੱਲੀ ਕਿਤੇ ਕਿਤੇ ਤੇੜਾਂ ਮਾਰੀਆਂ ਮੋਟੀਆਂ ਉਦਘਾਟਨ ਤੋਂ ਪਹਿਲਾਂ ਚੜ੍ਹ ਜਾਣਾ, ਉਹ ਤੇੜਾਂ ਉਹਨਾਂ ਦੇ ਵਾਸਤੇ ਟੀਪਾ ਟੁੱਪੀ ਮਾੜਾ ਮੋਟਾ ਕਰੀ ਜਾਂਦੇ ਆ, ਪਲਾਸਟਰ ਲਾ ਕੇ ਉਹਨੂੰ ਸਜਾਇਆ ਜਾ ਰਿਹਾ ਵੀ ਕਿਤੇ ਜਿਹੜੀ ਇਹ ਮਾੜੀ ਮੋਟੀ ਤੇੜ ਵੀ ਆਈ ਹੈ ਕਿਤੇ, ਉਹ ਮਾਨਯੋਗ ਮੰਤਰੀ ਸਾਹਿਬ ਨਾਲ ਦੇਖ ਲੈਣ। ਤਾਂ ਇੱਧਰ ਦੇਖੋਗੇ ਤੁਸੀਂ ਇਹਦਾ ਉਦਘਾਟਨ ਟੈਂਕੀ ਦਾ ਹੋਣਾ, ਤਾਂ ਉਹ ਤੇੜਾਂ ਦੇਖੋਗੇ ਉਹਦੇ ਵਿੱਚ, ਜਗਸੀਰ ਤੁਸੀਂ ਉਹ ਦੇਖੋਗੇ ਤੇੜਾਂ, ਉਹ ਵੀ ਉਤਲੀ ਜਿਹੜੀ ਬੰਨੀ ਆ ਉਹਦੇ ਵਿੱਚ ਆਈਆਂ ਹੋਈਆਂ। ਤਾਂ ਹੋਰ ਅਗਲੀ ਗੱਲ ਦੱਸ ਦਈਏ, ਲਾਸਟ ਵਾਲਾ ਜਿਹੜਾ ਪੁਆਇੰਟ ਆ ਉਹਦੇ ਵਿੱਚ ਉਹ ਬਹਿ ਗਿਆ ਸੀ, ਇੱਟਾਂ ਦੁਬਾਰੇ ਪੱਟ ਕੇ ਲਾਈਆਂ ਗਈਆਂ, ਲੇਬਰ ਤੋਂ ਵੀ ਸਾਨੂੰ ਇਸ ਤੋਂ ਪਤਾ ਲੱਗਿਆ ਉਹ ਥਾਂ ਬਹਿ ਗਿਆ ਸੀ ਉਦਘਾਟਨ ਤੋਂ ਪਹਿਲਾਂ। ਤਾਂ ਇਹ ਦੇਖੋਗੇ ਤੁਸੀਂ ਬਿਲਕੁਲ ਸੀਮੈਂਟ ਨਵਾਂ ਲਾਇਆ ਜਾ ਰਿਹਾ ਜਿਹੜਾ ਪੱਟਿਆ ਗਿਆ ਸੀ, ਕੱਲ੍ਹ ਉਦਘਾਟਨ ਹੋਣਾ ਇਸ ਨੂੰ ਲੈ ਕੇ। ਤਾਂ ਦੂਜੇ ਪਾਸੇ ਗੱਲਬਾਤ ਕਰ ਲਈਏ, ਹਜੇ ਕੰਮ ਚੱਲੀ ਜਾਂਦਾ, ਅੰਡਰ ਪ੍ਰੋਸੈਸ ਆ, ਇਹ ਨਹੀਂ ਕਹਿੰਦੇ ਕੰਮ ਪੂਰਾ ਹੋ ਗਿਆ, ਚੱਲੀ ਜਾਂਦਾ। ਪਰ ਮੇਨ ਗੱਲ ਇੱਥੇ ਇਹੀ ਆ ਵੀ ਜਿਹੜਾ ਉਦਘਾਟਨ ਜਿੱਥੇ ਬੋਰਡ ਹੈ, ਬੋਰਡ ਤੇ ਮਜ਼ਦੂਰਾਂ ਦੇ ਨਾਂ ਸੀਗੇ ਲਿਖੇ ਜਾਣੇ, ਮਿਸਤਰੀਆਂ ਦੇ ਨਾਂ ਲਿਖੇ ਜਾਣੇ ਸੀ, ਤਾਂ ਇੱਥੇ ਜਿਹੜੇ ਹਲਕੇ ਦੇ ਲੋਕਲ ਨੇ ਉਹਨਾਂ ਦੇ ਨਾਂ ਵੀ ਗਾਇਬ ਨੇ, ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰਦੇ।